ਇੱਕ ਤੋਂ ਦੋ ਮਿੰਟਾਂ ਲਈ ਪੋਲੇ ਪੋਲੇ ਹੱਥ ਨਾਲ ਮੂੰਹ ਤੇ ਮਸਾਜ ਕਰਨੀ ਹੈ ਤੇ ਚਿਹਰਾ ਤੁਹਾਡਾ ਲਾਲ ਛਿੱਲੇ ਟਮਾਟਰ ਵਰਗਾ ਹੋ ਜਾਊਗਾ ਬਈ। ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਵੀਰਾਂ ਨੂੰ, ਭਰਾਵਾਂ ਨੂੰ, ਕੀ ਹਾਲ ਚਾਲ ਆ ਬੇਲੀਓ, ਠੀਕ ਠਾਕ ਹੋ? ਸੰਦੀਪ ਸਿੰਘ ਦੇ ਪੇਜ ਤੇ ਤੁਹਾਡਾ ਸਵਾਗਤ ਹੈ। ਲਓ ਵੀ ਮਿੱਤਰੋ, ਭੈਣੋ ਤੇ ਭਰਾਵੋ, ਅੱਜ ਤੁਹਾਨੂੰ ਆਪਾਂ ਇੱਕ ਇਹੋ ਜਿਹੀ ਚੀਜ਼ ਸਿਖਾਵਾਂਗੇ, ਤੁਸੀਂ ਜ਼ਿੰਦਗੀ ਦੇ ਵਿੱਚ ਭੁੱਲ ਹੀ ਨਹੀਂ ਸਕਦੇ ਬਾਈ ਨੇ ਇਹੋ ਜਿਹੀ ਚੀਜ਼ ਕਿਵੇਂ ਸਿਖਾ ਦਿੱਤੀ ਸਾਨੂੰ। ਲਓ ਵੀ ਮਿੱਤਰੋ, ਭੈਣੋ ਤੇ ਭਰਾਵੋ, ਜਿਨ੍ਹਾਂ ਮੇਰੇ ਵੀਰਾਂ ਦੇ ਭਰਾਵਾਂ ਦੇ ਮੂੰਹ ਦੇ ਉੱਤੇ ਫਿੰਸੀਆਂ ਹੋ ਜਾਂਦੀਆਂ ਤੇ ਛਾਈਆਂ ਪੈ ਜਾਂਦੀਆਂ, ਇਹੋ ਜਿਹੀ ਦਵਾਈ ਬਣਾਉਣੀ ਸਿਖਾਊਂਗਾ, ਘਰ ਦੇ ਵਿੱਚ ਬਣਾ ਕੇ ਲਾ ਲਓਗੇ ਤੇ ਬਹੁਤ ਹੀ ਨਜ਼ਾਰਾ ਆ ਜਾਊਗਾ, ਚਿਹਰਾ ਚਮਕ ਚਮਕ ਕਰਨ ਲੱਗ ਜੂਗਾ ਤੁਹਾਡਾ, ਸਿਓ ਵਰਗਾ ਤੁਹਾਡਾ ਰੰਗ ਜਿਹੜਾ ਲਾਲ ਹੋ ਜਾਊਗਾ। ਦੋ ਚੀਜ਼ਾਂ ਦੀ ਵਰਤੋਂ ਕਰਨੀ ਹੈ ਤੁਸੀਂ, ਘਰ ਦੇ ਵਿੱਚ ਆਪਾਂ ਨੂੰ ਆਮ ਹੀ ਮਿਲ ਜਾਣਗੀਆਂ। ਗੜਬੀ ਲੈਣੀ ਹੈ ਤਾਂਬੇ ਦੀ ਤੇ ਪਿੱਤਲ ਦੀ ਲੈਣੀ ਆ ਤੁਸੀਂ ਪਰਾਤ। ਪਰਾਤ ਨੂੰ ਸਾਫ਼ ਕਰ ਲਿਓ ਚੰਗੀ ਤਰ੍ਹਾਂ ਤੇ ਇੱਕ ਗੜਬੀ ਲੈ ਲਿਓ। ਕਰਨਾ ਕੀ ਹੈ, ਪੂਰੀ ਵੀਡੀਓ ਦੇਖ ਲਿਓ, ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ, ਪੇਜ ਨੂੰ ਫੋਲੋ ਵੀ ਕਰ ਲਿਓ। ਲਓ ਵੀ ਮਿੱਤਰੋ, ਤੁਹਾਨੂੰ ਦੱਸਾਂਗੇ ਦਵਾਈ ਕਿਵੇਂ ਬਣਦੀ ਹੈ ਘਰ ਦੇ ਵਿੱਚ, ਬਹੁਤ ਹੀ ਵਧੀਆ। ਬੱਚਿਆਂ ਦੇ ਲਾ ਲਓ, ਬਜ਼ੁਰਗਾਂ ਦੇ ਲਾ ਲਓ, ਆਪ ਦੇ ਲਾ ਲਓ, ਕਿਸੇ ਮਰਜ਼ੀ ਲਾ ਦਿਓ, ਕੋਈ ਵੀ ਸਾਈਡ ਇਫੈਕਟ ਨਹੀਂ, ਜ਼ੀਰੋ ਪਰਸੈਂਟ ਸਾਈਡ ਇਫੈਕਟ ਇਹਦਾ। ਇੱਕ ਸੌ ਦਸ ਪਰਸੈਂਟ ਕੰਮ ਕਰੂਗੀ ਇਹ ਦਵਾਈ, ਸੌ ਪਰਸੈਂਟ ਤਾਂ ਹਰੇਕ ਹੀ ਕਹਿੰਦਾ ਹੈ, ਦਾਅਵਾ ਕਰਦੇ ਆ ਫੁੱਲ, ਇੱਕ ਸੌ ਦਸ ਪਰਸੈਂਟ ਕੰਮ ਕਰੂਗੀ। ਬਿਊਟੀ ਪਾਰਲਰਾਂ ਦੇ ਉੱਤੇ ਜਿਹੜੀ ਇਹਦੀ ਕੀਮਤ ਆ ਪੰਜ ਸੌ ਤੋਂ ਲੈ ਕੇ ਹਜ਼ਾਰ ਤੋਂ ਪੰਦਰਾਂ ਸੌ ਰੁਪਏ ਤੱਕ ਲਈ ਜਾਂਦੀ ਹੈ ਤੁਹਾਡੇ ਤੋਂ ਭੈਣੋ ਭਰਾਵੋ, ਪਰ ਤੁਸੀਂ ਘਰ ਦੇ ਵਿੱਚ ਬਣਾ ਕੇ ਲਾ ਲਿਓ, ਇੱਕ ਹਫ਼ਤੇ ਦੇ ਵਿੱਚ ਰਿਜ਼ਲਟ ਮਿਲੂਗਾ ਇੱਕ ਸੌ ਦਸ ਪਰਸੈਂਟ। ਆ ਜਾਓ ਫਿਰ ਬਣੇ ਰਹੋ ਵੀਡੀਓ ਨੂੰ, ਸਿਖਾਉਣੇ ਆ ਕਿਵੇਂ ਬਣਦੀ ਹੈ ਦਵਾਈ। ਲਓ ਵੀ ਭੈਣੋ ਤੇ ਭਰਾਵੋ, ਇੱਕ ਪਰਾਤ ਲੈਣੀ ਹੈ ਤੇ ਇੱਕ ਤਾਂਬੇ ਦੀ ਗੜਬੀ ਲੈਣੀ ਹੈ। ਕਰਨਾ ਕੀ ਹੈ, ਤੁਸੀਂ ਦੇਸੀ ਘਿਓ ਲੈਣਾ ਪਿਓਰ ਗਾਂ ਦਾ, ਦੇਸੀ ਗਾਂ ਦਾ ਲੈਣਾ, ਕਿਤੇ ਹੋਰ ਮੱਝ ਮੁੱਝ ਦੇ ਨਾਲ ਕੰਮ ਨਹੀਂ ਕਰਨਾ। ਬਾਜ਼ਾਰ ਦੇ ਵਿੱਚੋਂ ਲਿਆਵਾਂਗੇ ਕੰਮ ਨਹੀਂ ਕਰਦਾ, ਘਰੋਂ ਲੈ ਲਿਓ, ਕਿਸੇ ਮਰਜ਼ੀ ਘਰੋਂ ਲੈ ਲਿਓ, ਥੋੜਾ ਜਿਹਾ ਮਹਿੰਗਾ ਮਿਲੂਗਾ ਪਰ ਮਿਲ ਜਾਣਾ, ਪਿੰਡਾਂ ਦੇ ਵਿੱਚੋਂ ਆਮ ਹੀ ਮਿਲ ਜਾਣਾ, ਜਿਹਤੋਂ ਮਰਜ਼ੀ ਤੁਸੀਂ ਲੈ ਸਕਦੇ ਹੋ। ਇੱਕ ਕੌਲੀ ਦੀ ਬਣਾਵਾਂਗੇ ਦਵਾਈ, ਆਪਦੇ ਖਾਤਰ ਵੀ ਬਣਾ ਰਹੇ ਆ ਤੇ ਭਰਾਵਾਂ ਭੈਣਾਂ ਨੂੰ ਸਿਖਾਵਾਂਗੇ। ਇਹਦੇ ਰੰਗ ਨਾਲ ਦਾ ਤੁਸੀਂ ਘਿਓ ਲੈਣਾ, ਰੰਗ ਹੋਊਗਾ ਪੀਲਾ, ਪਿਓਰ ਦੇਸੀ ਗਾਂ ਦਾ ਘਿਓ ਲੈਣਾ, ਉਹੀ ਕੰਮ ਕਰੂ। ਆਪਾਂ ਦੁਬਾਰੇ ਦੁਬਾਰੇ ਫੇਰ ਭੈਣਾਂ ਭਰਾਵਾਂ ਨੂੰ ਦੱਸੀ ਜਾਂਦੇ ਆ। ਲਓ ਵੀ ਭੈਣੋ ਤੇ ਭਰਾਵੋ, ਇਹਨੂੰ ਤੁਸੀਂ ਕਰਨਾ ਹੈ ਇਸ ਤਰ੍ਹਾਂ, ਇਸ ਤਰ੍ਹਾਂ ਇਹਨੂੰ ਪਿੱਤਲ ਦੀ ਪਰਾਤ ਦੇ ਵਿੱਚ ਤੁਸੀਂ ਸਾਰੇ ਘਿਓ ਨੂੰ ਪਾ ਲੈਣਾ ਹੈ। ਤੁਸੀਂ ਦੇਖੋਗੇ ਘਿਓ ਦੇ ਉੱਤੋਂ ਬਣਦਾ ਕੀ ਹੈ। ਮਾਰਕੀਟ ਦੇ ਵਿੱਚ ਮਿਲਣ ਵਾਲੀਆਂ ਮਹਿੰਗੀਆਂ ਮਹਿੰਗੀਆਂ ਬ੍ਰਾਂਡ ਕਰੀਮਾਂ ਹੁੰਦੀਆਂ, ਉਹਦੇ ਨਾਲ ਦੀ ਕਰੀਮ ਬਣ ਜੂਗੀ। ਉਹਦੇ ਵਿੱਚ ਕੈਮੀਕਲ ਪਾਇਆ ਹੁੰਦਾ, ਇਹਦੇ ਵਿੱਚ ਕੋਈ ਕੈਮੀਕਲ ਨਹੀਂ ਪਾਉਣਾ, ਸਿਰਫ ਇੱਕ ਘਿਓ ਦੇ ਉੱਤੋਂ ਤਿਆਰ ਹੋਊਗੀ ਇਹ। ਲਓ ਵੀ ਮਿੱਤਰੋ, ਘਿਓ ਆਪਾਂ ਇਹਦੇ ਵਿੱਚ ਪਾ ਲਿਆ, ਇਹਨੂੰ ਆਪਾਂ ਤਾਂਬੇ ਦੀ ਤੇ ਪਿੱਤਲ ਦੀ ਪੁੱਠ ਦੇਵਾਂਗੇ। ਪੁੱਠ ਦੇਣ ਦੇ ਨਾਲ ਹੀ ਇਹਦੇ ਵਿੱਚ ਤਾਂਬਾ ਮਿਕਸ ਹੋ ਜਾਊਗਾ, ਪਿੱਤਲ ਮਿਕਸ ਹੋ ਜਾਊਗਾ ਤੇ ਦੇਸੀ ਘਿਓ ਗਾਂ ਦਾ ਮਿਕਸ ਹੋ ਜਾਊਗਾ, ਦੇਸੀ ਗਾਂ ਦਾ। ਜਦੋਂ ਤੁਸੀਂ ਚਿਹਰੇ ਤੇ ਲਾ ਲਿਆ, ਅੱਠ ਦਿਨਾਂ ਦੇ ਵਿੱਚ ਸੌ ਨਹੀਂ ਇੱਕ ਸੌ ਦਸ ਪਰਸੈਂਟ ਰਿਜ਼ਲਟ ਮਿਲੂਗਾ। ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਬਾਈ ਬਣ ਕੇ। ਆ ਜਾਓ ਬਈ ਮਿੱਤਰੋ, ਬਣਦੀ ਕਿਵੇਂ ਹੈ।
ਲਓ ਵੀ ਮਿੱਤਰੋ, ਤੁਸੀਂ ਕੀ ਕਰਨਾ ਹੈ, ਗੜਬੀ ਦੀ ਮਾਤਰਾ ਨਾਲ ਇਹਨੂੰ ਇਸ ਤਰ੍ਹਾਂ ਘੁਮਾਉਣੀ ਹੈ, ਇਸ ਤਰ੍ਹਾਂ ਇਹਨੂੰ ਘੁਮਾਈ ਜਾਣਾ ਹੈ। ਤੁਸੀਂ ਦੇਖੋਗੇ ਵੀ ਇਹਦਾ ਰੰਗ ਕਿਹੋ ਜਿਹਾ। ਹੁਣ ਤੁਸੀਂ ਦੇਖ ਸਕਦੇ ਹੋ ਵੀਰੋ ਭੈਣੋ, ਇਹਦਾ ਰੰਗ ਪੀਲਾ ਹੈ। ਬਿਲਕੁਲ ਮਾਰਕੀਟ ਦੇ ਵਿੱਚ ਮਹਿੰਗੀਆਂ ਮਹਿੰਗੀਆਂ ਬ੍ਰਾਂਡ ਵਰਗੀਆਂ ਕਰੀਮਾਂ ਵਾਂਗੂ ਰੰਗ ਇਹਦਾ ਚਿੱਟਾ ਹੋ ਜਾਊਗਾ, ਕਲੀਅਰ ਹੋ ਜਾਊਗਾ, ਇਸ ਤਰ੍ਹਾਂ ਹੀ ਤੁਹਾਡਾ ਮੂੰਹ ਚਿੱਟਾ ਹੋ ਜਾਊਗਾ। ਲਓ ਵੀ ਮਿੱਤਰੋ, ਪਹਿਲਾਂ ਸਾਰੀਆਂ ਡਲੀਆਂ ਆਈਆਂ ਤੁਸੀਂ ਭੰਨ ਲੈਣੀਆਂ। ਹੁਣ ਤੁਸੀਂ ਕਰਨਾ ਹੈ, ਪਾਣੀ ਲੈਣਾ, ਪਾਣੀ ਲੈਣਾ ਬਹੁਤ ਜ਼ਿਆਦਾ ਥੋੜਾ ਲੈਣਾ। ਕਿਹੜਾ ਪਾਣੀ ਆ? ਆਮ ਪਾਣੀ ਨਾ ਪਾ ਲਿਓ, ਕਿਤੇ ਕਹਿਣਗੇ ਟੂਟੀ ਤੋਂ ਭਰ ਲਿਆ ਜਾਂ ਬੰਬੀ ਦਾ ਭਰ ਲਿਆ। ਆਰ ਓ ਵਾਲੇ ਪਾਣੀ ਦੀ ਵਰਤੋਂ ਕਰਨੀ ਹੈ, ਦੂਜਾ ਪਾਣੀ ਦੇ ਵਿੱਚ ਨਹੀਂ ਪਾਉਣਾ। ਪਾਣੀ ਪਾਉਣਾ ਜਮਾਂ ਥੋੜਾ ਜਿਹਾ ਪਾਣੀ ਪਾਉਣਾ, ਦੋ ਕੁ ਤਿਉਂਕੇ। ਫੇਰ ਫੇਰ ਇਹਨੂੰ ਤੁਸੀਂ ਇਸ ਤਰ੍ਹਾਂ ਚੰਗੀ ਤਰ੍ਹਾਂ ਘੁਮਾਉਣਾ ਹੈ, ਹਲਕਾ ਹਲਕਾ ਮਾੜਾ ਮਾੜਾ ਘੁਮਾਈ ਜਾਓ ਇਸ ਤਰ੍ਹਾਂ। ਘੱਟੋ ਘੱਟ ਇਹਨੂੰ ਘੱਟੋ ਘੱਟ ਸੌ ਜਾਂ ਦੋ ਸੌ ਵਾਰੀ ਤੁਹਾਨੂੰ ਘੁਮਾਉਣਾ ਪਊਗਾ। ਜੇ ਦੋ ਸੌ ਵਾਰੀ ਤੁਹਾਡੇ ਤੋਂ ਗੱਲ ਨਹੀਂ ਬਣਦੀ, ਰਗੜਾ ਤੁਹਾਤੋਂ ਨਾ ਵੱਜਿਆ, ਫਿਰ ਤੁਹਾਨੂੰ ਤਿੰਨ ਸੌ ਵਾਰੀ ਘੁਮਾਉਣਾ ਪਊਗਾ। ਮਿਹਨਤ ਥੋੜੀ ਕਰਨੀ ਪਊਗੀ, ਪਰ ਬਾਜ਼ਾਰਾਂ ਦੇ ਵਿੱਚੋਂ ਹਜ਼ਾਰ ਪੰਦਰਾਂ ਸੌ ਰੁਪਿਆ ਦੇਣ ਦੀ ਤੁਹਾਨੂੰ ਲੋੜ ਨਹੀਂ, ਘਰ ਦੇ ਵਿੱਚ ਬਣਾ ਲਓਗੇ। ਤੁਸੀਂ ਦੇਖ ਸਕਦੇ ਹੋ ਹਜੇ ਮੈਨੂੰ ਪੰਜ ਤੋਂ ਸੱਤ ਗੇੜੇ ਹੋਏ ਇਹਨੂੰ ਘੁਮਾਈ ਜਾਂਦੇ ਨੂੰ, ਤੇ ਕਲਰ ਤੁਸੀਂ ਦੇਖ ਸਕਦੇ ਹੋ ਰੰਗ ਵੀ ਚੇਂਜ ਹੋਣ ਲੱਗ ਗਿਆ। ਤੇ ਵੀਡੀਓ ਨੂੰ ਬਣੇ ਰਹੋ ਐਂਡ ਤੱਕ, ਤੁਹਾਨੂੰ ਦਿਖਾਵਾਂਗੇ ਕਿਵੇਂ ਕਲਰ ਬਣਦਾ, ਕਿਵੇਂ ਤਿਆਰ ਹੁੰਦੀ ਇਹਦੀ। ਲਓ ਵੀ ਭੈਣੋ ਤੇ ਭਰਾਵੋ, ਇਹਨੂੰ ਘੱਟੋ ਘੱਟ ਆਪਾਂ ਡੇਢ ਸੌ ਵਾਰੀ ਇਹਦੇ ਵਿੱਚ ਘੁਮਾਤਾ ਤੇ ਬਹੁਤ ਜ਼ਿਆਦਾ ਇਹਤੇ ਸਖਤ ਮਿਹਨਤ ਕੀਤੀ ਹੈ। ਤੇ ਹੁਣ ਮੈਂ ਕਰਨ ਨੂੰ ਕਹੂੰਗਾ ਮਾੜਾ ਕੈਮਰਾ ਜ਼ੂਮ ਮਾਰੇ ਤੇ ਆਪਣੇ ਭੈਣਾਂ ਭਰਾਵਾਂ ਨੂੰ ਦਿਖਾਓ ਵੀ ਡੇਢ ਸੌ ਮਾਰੇ ਤੋਂ ਬਾਅਦ ਵੀ ਇਹਦਾ ਜਿਹੜਾ ਕਲਰ ਹੈ ਇਦਾਂ ਬਣ ਗਿਆ ਜਿਵੇਂ ਕਰੀਮ ਹੁੰਦੀ ਹੈ ਪਿਓਰ। ਜਿੰਨਾ ਤੁਸੀਂ ਇਹਨੂੰ ਵੱਧ ਰਗੜੋਗੇ, ਜਿੰਨੀ ਤੁਸੀਂ ਇਹਨੂੰ ਪੁੱਠ ਦਿਓਗੇ ਤਾਂਬੇ ਦੀ, ਪਿੱਤਲ ਦੀ, ਓਨੀ ਹੀ ਕਰੀਮ ਵਧੀਆ ਬਣੂਗੀ। ਤੇ ਮਾਰਕੀਟ ਦੇ ਵਿੱਚੋਂ ਲਾਵਾਂਗੇ ਤਾਂ ਇੰਨੀ ਵਾਰ ਤੁਹਾਨੂੰ ਵਧੀਆ ਕਰੀਮ ਭਾਈ ਨਹੀਂ ਮਿਲਦੀ, ਤੁਹਾਨੂੰ ਦੱਸਾਂ ਮੈਂ। ਤੇ ਥੋੜਾ ਥੋੜਾ ਇੱਕ ਧਿਆਨ ਜ਼ਰੂਰ ਰੱਖਣਾ, ਜਦੋਂ ਵੀ ਇਹਦੇ ਵਿੱਚ ਪਾਣੀ ਸੋਖ ਗਿਆ, ਇਸ ਤਰ੍ਹਾਂ ਧਿਆਨ ਦੇਖੋ, ਮਾੜਾ ਕੈਮਰਾ ਮਾਰ ਕਰਨ ਕੋਲੇ ਭੈਣੋ ਭਰਾਵੋ, ਜਦੋਂ ਪਾਣੀ ਸੋਖ ਗਿਆ ਇਸ ਤਰ੍ਹਾਂ ਜਮਾ ਇਹਦੇ ਨਾਲੋਂ ਲੱਗਣੋਂ ਹਟ ਗਿਆ, ਉਦੋਂ ਤੁਸੀਂ ਕਰਨਾ ਚਮਚਾ ਤੋਂ ਡੇਢ ਚਮਚਾ ਇਹਦੇ ਵਿੱਚ ਪਾਣੀ ਦਾ ਹੋਰ ਮਿਲਾਉਣਾ ਇਸ ਤਰ੍ਹਾਂ। ਅਜੇ ਮੈਂ ਮਿਲਾ ਲਿਆ। ਤੇ ਘਬਰਾਉਣਾ ਕੋਈ ਨਹੀਂ, ਪਾਣੀ ਬਾਈ ਵਿੱਚ ਹੀ ਖਤਮ ਹੋ ਜਾਊਗਾ, ਵਿੱਚ ਹੀ ਮੱਚ ਜਾਊਗਾ। ਇਸ ਤਰ੍ਹਾਂ ਫੇਰ ਇਹਨੂੰ ਤੁਸੀਂ ਗੋਲ ਗੋਲ ਘੁਮਾਈ ਜਾਣਾ। ਦੋ ਸੌ ਤੋਂ ਜਾਂ ਤਿੰਨ ਸੌ ਵਾਰੀ ਘੁਮਾਉਣ ਤੋਂ ਬਾਅਦ ਤੁਸੀਂ ਇਹਨੂੰ ਕੌਲੀ ਦੇ ਵਿੱਚ ਕੱਢਣਾ। ਤੁਹਾਨੂੰ ਦਿਖਾਵਾਂਗੇ ਆਪਾਂ ਪਿਓਰ ਬਣ ਕੇ, ਬਸ ਥੋੜੇ ਕੁ ਟਾਈਮ ਤੱਕ ਇਹ ਬਣ ਕੇ ਤਿਆਰ ਹੋਣ ਵਾਲੀ ਹੈ। ਲਓ ਵੀ ਭੈਣੋ ਤੇ ਭਰਾਵੋ, ਘੱਟੋ ਘੱਟ ਇਹਨੂੰ ਤਿੰਨ ਸੌ ਚਾਰ ਸੌ ਵਾਰੀ ਆਪਾਂ ਇਹਨੂੰ ਜਿਹੜੇ ਇਹਦੇ ਵਿੱਚ ਅਣਗਿਣਤ ਵਾਰੀ ਆਪਾਂ ਫੇਰ ਲੈ ਕੇ ਕੋਈ ਢਾਈ ਸੌ ਤੱਕ ਤਾਂ ਆਪਾਂ ਇਹਦੀ ਗਿਣਤੀ ਵੀ ਕਰ ਲਈ ਸੀਗੀ। ਤੇ ਇਸ ਤਰ੍ਹਾਂ ਬਣ ਕੇ ਬਾਈ ਹੋ ਗਈ ਇਹ ਤਿਆਰ ਤੁਹਾਡੀ ਕਰੀਮ। ਤੁਸੀਂ ਰੰਗ ਦੇਖ ਲਓ ਵੀ ਕਿਹੋ ਜਿਹਾ ਘਿਓ ਪਾਇਆ ਸੀ, ਕਿਹੋ ਜਿਹਾ ਬਣ ਗਿਆ। ਹੁਣ ਤੁਸੀਂ ਕਰਨਾ ਮੇਰੇ ਭੈਣੋ ਭਰਾਵੋ, ਇਹਨੂੰ ਇਸ ਤਰ੍ਹਾਂ ਹੱਥਾਂ ਦੀ ਮਦਦ ਨਾਲ ਜਾਂ ਕੋਈ ਚਮਚੇ ਦੀ ਮਦਦ ਨਾਲ ਤੁਸੀਂ ਲਾਹ ਲੈਣਾ। ਆਹ ਦੇਖੋ ਤੁਸੀਂ ਕਲਰ ਕਿਹੋ ਜਿਹਾ ਬਣ ਗਿਆ ਨਾ। ਕਰਨ ਨੂੰ ਮੈਂ ਕਹੂੰ ਮਾੜਾ ਕੈਮਰਾ ਕਰਨ ਕੋਲੇ ਮਾਰ ਮਾੜੇ ਭੈਣਾਂ ਭਰਾਵਾਂ ਨੂੰ ਚੰਗੀ ਤਰ੍ਹਾਂ ਪਤਾ ਲੱਗ ਜੇ ਜਿਹੜੀ ਮਾਰਕੀਟ ਦੇ ਵਿੱਚ ਕਰੀਮ ਹੁੰਦੀ ਹੈ ਉਦੋਂ ਵੀ ਘੈਂਟ ਬਣੀ ਹੈ।
ਤੇ ਰਿਜ਼ਲਟ ਇਹਦਾ ਐਡਾ ਤਕੜਾ ਬਈ, ਤੁਸੀਂ ਜਦੋਂ ਲਾ ਲਈ ਨਾ ਅੱਠ ਦਿਨਾਂ ਬਾਅਦ, ਤਾਂ ਤੁਸੀਂ ਆਪਦੇ ਰਿਸ਼ਤੇਦਾਰਾਂ ਨੂੰ ਅੱਗੇ, ਭੈਣਾਂ ਨੂੰ, ਭਰਾਵਾਂ ਨੂੰ ਸਾਂਝਾ ਕਰੋਗੇ। ਛਾਈਆਂ ਦੀ ਤਾਂ ਐਡੀ ਤਗੜੀ ਦਵਾਈ ਹੈ ਬਈ, ਕਿੱਡੀਆਂ ਮਰਜ਼ੀ ਵੱਡੀਆਂ ਛਾਈਆਂ ਹੋਣਗੀਆਂ ਤੁਹਾਡੇ, ਅੱਠ ਦਿਨਾਂ ਦੇ ਵਿੱਚ ਹੀ ਫਰਕ ਪੈਣ ਲੱਗ ਜੂ, ਛਾਈਆਂ ਉਤਰਨ ਲੱਗ ਜਾਣ ਮੂੰਹ ਦੇ ਉੱਤੋਂ। ਫਿੰਸੀਆਂ ਦੇ ਕਿੱਡੇ ਮਰਜ਼ੀ ਵੱਡੇ ਦਾਗ ਹੋਣਗੇ, ਉਹ ਵੀ ਸਾਫ਼ ਹੋਏ ਨੇ ਤੇ ਨਵੀਆਂ ਫਿੰਸੀਆਂ ਨਿਕਲਣੀਆਂ ਨਹੀਂ। ਤੇ ਲਾਉਣੀ ਕਦੋਂ ਆ ਇਹ? ਲਾਉਣੀ ਤੁਸੀਂ ਸ਼ਾਮ ਨੂੰ ਆ ਬਈ, ਕਿਉਂਕਿ ਦਿਨ ਦੇ ਵਿੱਚ ਮਿੱਟੀ ਘੱਟਾ ਬਾਹਲਾ ਹੁੰਦਾ, ਜਿਵੇਂ ਖੇਤਾਂ ਦੇ ਵਿੱਚ ਮੇਰੇ ਭੈਣ ਭਰਾ ਕੰਮ ਕਰਦੇ ਨੇ ਨਾ, ਜੇ ਤੁਸੀਂ ਦਿਨੇ ਲਾ ਲਓ ਤੇ ਇਹਦੇ ਉੱਤੇ ਰੇਤਾ ਵਗੈਰਾ ਪੈ ਜਾਂਦਾ। ਤੇ ਜਿਹੜੇ ਮੇਰੇ ਵੀਰ ਭਰਾ ਆਫਿਸ ਦੇ ਵਿੱਚ ਕੰਮ ਕਰਦੇ ਆ, ਛਾਂ ਦੇ ਵਿੱਚ ਕੰਮ ਕਰਦੇ ਆ, ਜਿੱਥੇ ਰੇਤਾ ਵਗੈਰਾ ਡਸਟ ਵਗੈਰਾ ਨਹੀਂ ਹੁੰਦੀ ਹੈ ਨਾ, ਉਹ ਇਹਨੂੰ ਦਿਨੇ ਵੀ ਯੂਜ਼ ਕਰ ਸਕਦੇ ਆ। ਤੇ ਮਾਤਰਾ ਇਹਦੀ ਬਸ ਥੋੜੀ ਜਿਹੀ ਲੱਗੂਗੀ, ਜ਼ਿਆਦਾ ਨਹੀਂ ਲੱਗਣੀ। ਇੱਕ ਤੋਂ ਦੋ ਮਿੰਟਾਂ ਲਈ ਪੋਲੇ ਪੋਲੇ ਹੱਥ ਨਾਲ ਮੂੰਹ ਤੇ ਤਮਜਾਸ਼ ਕਰਨੀ ਹੈ ਤੇ ਚਿਹਰਾ ਤੁਹਾਡਾ ਲਾਲ ਛਿੱਲੇ ਟਮਾਟਰ ਵਰਗਾ ਹੋ ਜਾਊਗਾ ਬਈ। ਲਓ ਵੀ ਮਿੱਤਰੋ, ਭੈਣੋ ਭਰਾਵੋ, ਇਹ ਕਰੀਮ ਸੀ ਆਪਣੀ ਬਿਲਕੁਲ ਬਣ ਕੇ ਤਿਆਰ ਹੋ ਗਈ, ਤੁਸੀਂ ਦੇਖ ਸਕਦੇ ਹੋ। ਕਰਨ ਮਾੜਾ ਜਿਹਾ ਭਰਾ ਭੈਣੋਂ ਦਿਖਾ। ਤੇ ਹੁਣ ਆਪਾਂ ਇਹਨੂੰ ਕਿਸੇ ਦੇ ਕੰਚ ਦੀ ਕੌਲੀ 'ਚ ਜਾਂ ਕਿਸੇ ਵੀ ਡੱਬੀ ਦੇ ਵਿੱਚ ਤੁਸੀਂ ਇਹਨੂੰ ਪਾ ਕੇ ਸਟੋਰ ਕਰਕੇ ਰੱਖ ਸਕਦੇ ਹੋ ਤੇ ਸ਼ਾਮ ਦੇ ਸਮੇਂ ਇਹਨੂੰ ਲਾ ਸਕਦੇ। ਨਾ ਤਾਂ ਤੁਹਾਡੇ ਮੂੰਹ ਤੇ ਆਊਗੀ ਖੁਸ਼ਕੀ ਤੇ ਨਾ ਰਹਿਣਗੇ ਫਿੰਸੀਆਂ ਦੇ ਦਾਗ ਤੇ ਨਾ ਰਹਿਣਗੀਆਂ ਛਾਈਆਂ। ਇਸ ਤਰ੍ਹਾਂ ਬਣ ਜੂਗਾ ਕਲਰ ਇਹਦਾ ਬਈ, ਬਹੁਤ ਹੀ ਵਧੀਆ ਰਿਜ਼ਲਟ ਹੈ। ਤੇ ਵੀਡੀਓ ਚੰਗੀ ਲੱਗੇ ਅੱਗੇ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਫੋਲੋ ਕਰ ਲਿਓ। ਸਤਿ ਸ਼੍ਰੀ ਅਕਾਲ ਜੀ।